ਹਾਂਜੀ ਵੀ, ਸਵਾਗਤ ਹੈ ਤੁਹਾਡਾ ਆਈਰੀਅਨ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਆ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਪੰਦਰਾਂ ਸੌ ਨੌਂ ਤੋਂ, ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਜੀ, ਅੱਜ ਦਾ ਜਿਹੜਾ ਰੇਟ ਰਿਹਾ ਪੰਦਰਾਂ ਸੌ ਨੌਂ ਦਾ, ਉਹ ਅਖੀਰ ਰਿਹਾ ਤੇਤੀ ਸੌ ਰੁਪਏ। ਐਵਰੇਜ ਰੇਟ ਰਿਹਾ ਤਿੰਨ ਹਜ਼ਾਰ ਪੰਜਾਹ ਤੋਂ ਲੈ ਕੇ ਇਕੱਤੀ ਸੌ ਵੀਹ ਰੁਪਈਆਂ ਤੱਕ। ਜੇ ਹੁਣ ਮੰਡੀ ਬਾਰੇ ਗੱਲ ਕਰਾਂ ਤਾਂ ਸਭ ਤੋਂ ਪਹਿਲਾਂ ਗੱਲ ਕਰਦਾ ਫਰੀਦਕੋਟ ਮੰਡੀ ਦੀ, ਜਿੱਥੇ ਅੱਜ ਦਾ ਰੇਟ ਰਿਹਾ ਬੱਤੀ ਸੌ ਤੇ ਤਿਹੱਤਰ ਰੁਪਏ ਬਾਈ। ਉਸ ਤੋਂ ਬਾਅਦ ਆਉਂਦੀ ਹੈ ਕੋਟਕਪੂਰਾ ਮੰਡੀ, ਇਕੱਤੀ ਸੌ ਤੇ ਨੱਬੇ ਰੁਪਏ। ਫਿਰ ਆਉਂਦੀ ਹੈ ਜੀ ਜੰਡਿਆਲਾ ਗੁਰੂ ਮੰਡੀ, ਇਕੱਤੀ ਸੌ ਤੇ ਅੱਸੀ ਰੁਪਏ। ਫਿਰ ਗੱਲ ਕਰਦੇ ਹਾਂ ਨਾਭਾ ਮੰਡੀ ਦੀ, ਇਕੱਤੀ ਸੌ ਤੇ ਪੰਜਾਹ ਰੁਪਏ। ਉਸ ਤੋਂ ਬਾਅਦ ਫਿਰ ਆਉਂਦੀ ਹੈ ਜੀ ਅੱਗੇ ਫਤਿਹਾਬਾਦ ਮੰਡੀ, ਇਕੱਤੀ ਸੌ ਨੱਬੇ ਰੁਪਏ, ਟੋਹਾਣਾ ਮੰਡੀ ਇਕੱਤੀ ਸੌ ਰੁਪਏ। ਫਿਰ ਆਉਂਦੀ ਹੈ ਅੱਗੇ ਰਦੌੜ ਮੰਡੀ, ਤਿੰਨ ਹਜ਼ਾਰ ਤੇ ਅੱਸੀ ਰੁਪਏ ਜੀ। ਫਿਰ ਗੱਲ ਕਰਦੇ ਹਾਂ ਪਾਤੜਾਂ ਮੰਡੀ ਦੀ, ਪਾਤੜਾਂ ਮੰਡੀ ਰਹੀ ਹੈ ਜੀ ਇਕੱਤੀ ਸੌ ਤੇ ਅੱਸੀ ਰੁਪਏ। ਐਵਰੇਜ ਰੇਟ ਜਿਹੜਾ ਅੱਜ ਦਾ ਰਿਹਾ ਉਹ ਸਾਢੇ ਇਕੱਤੀ ਸੌ ਤੋਂ ਇਕੱਤੀ ਸੌ ਅੱਸੀ ਰੁਪਈਆਂ 'ਚ ਰਿਹਾ, ਪਰ ਜੇ ਗੱਲ ਕਰੀਏ ਓਵਰਆਲ ਰੇਟ ਜਿਹੜਾ ਜ਼ਿਮੀਂਦਾਰ ਨੂੰ ਮਿਲ ਰਿਹਾ, ਉਹ ਤਿੰਨ ਹਜ਼ਾਰ ਅੱਸੀ ਤੋਂ ਅੱਸੀ ਰੁਪਈਆਂ ਤੋਂ ਲੈ ਕੇ ਸਾਢੇ ਇਕੱਤੀ ਸੌ ਬੱਤੀ ਸੌ ਦੇ ਵਿੱਚ ਟ੍ਰੈਂਡ ਕਰ ਰਿਹਾ ਜੀ। ਹੁਣ ਗੱਲ ਕਰਦੇ ਹਾਂ ਅੱਗੇ ਕਣਕ ਦੇ ਰੇਟਾਂ ਦੀ। ਕਣਕ ਦੇ ਜਿਹੜੇ ਅੱਜ ਦਾ ਰੇਟ ਰਿਹਾ ਜੀ ਸਵਾ ਅਠਾਈ ਸੌ ਰੁਪਏ ਦਿੱਲੀ ਮੰਡੀ ਦਾ, ਉਹੀ ਜਿਹੜਾ ਰੇਟ ਚੱਲ ਰਿਹਾ ਉਹੀ ਚੱਲ ਰਿਹਾ। ਪੰਜਾਬ ਦੀ ਮਾਰਕੀਟ ਦੀ ਗੱਲ ਕਰੀਏ ਤਾਂ ਪੱਚੀ ਸੌ ਰੁਪਏ ਤੋਂ ਲੈ ਕੇ ਛੱਬੀ ਸੌ ਤੇ ਸੱਤਰ ਰੁਪਈਆਂ ਤੱਕ ਪੰਜਾਬ ਦੀ ਮਾਰਕੀਟ ਸਟੈਂਡ ਕਰ ਰਹੀ ਹੈ। ਮੰਡੀ ਜਿਹੜੀ ਮਰਜ਼ੀ ਚੱਕ ਲਓ, ਮਾਰਕੀਟ ਜਿਹੜੀ ਮਰਜ਼ੀ ਚੱਕ ਲਓ, ਤੁਹਾਡੀ ਇੱਛਾ ਹੈ। ਸਰੋਂ ਦੀ ਗੱਲ ਕਰੀਏ, ਸਰੋਂ ਦਾ ਜਿਹੜਾ ਅੱਜ ਦਾ ਐਵਰੇਜ ਰੇਟ ਰਿਹਾ ਸਾਢੇ ਤਿਹੱਤਰ ਸੌ ਰੁਪਏ ਜੀ, ਟੌਪ ਰੇਟ ਰਿਹਾ ਛਿਹੱਤਰ ਸੌ ਦਸ ਰੁਪਏ। ਪੰਜਾਬ ਮਾਰਕੀਟ ਦੀ ਗੱਲ ਕਰੀਏ, ਉਣਹੱਤਰ ਸੌ ਅੱਸੀ ਰੁਪਈਆਂ ਤੱਕ ਅੱਜ ਦਾ ਸਰੋਂ ਦਾ ਰੇਟ ਰਿਹਾ। ਹੁਣ ਗੱਲ ਕਰਦੇ ਹਾਂ ਮੱਕੀ ਦੇ ਰੇਟ ਦੀ। ਮੱਕੀ ਦਾ ਰੇਟ ਰਿਹਾ ਜੀ ਸਾਢੇ ਇੱਕੀ ਸੌ ਤੋਂ ਲੈ ਕੇ ਸਾਢੇ ਤੇਈ ਸੌ ਰੁਪਏ। ਮੱਕੀ ਦਾ ਰੇਟ ਸਟੇਬਲ ਬਣਿਆ ਹੋਇਆ ਜੀ, ਹਾਲ ਦੀ ਘੜੀ ਕੋਈ ਵੀ ਵਾਧਾ ਘਾਟਾ ਮਾਰਕੀਟ ਦੇ ਵਿੱਚ ਨਹੀਂ ਦਿਖਾਈ ਦੇ ਰਿਹਾ। ਬਹੁਤ ਭਰਾ ਪੁੱਛਦੇ ਹੁੰਦੇ ਆ, ਬਾਈ ਰੇਟ ਇੰਨੇ ਯਾਦ ਰੱਖ ਲਿਆ? ਨਹੀਂ ਬਈ, ਇੱਥੇ ਬਲੂਟੁੱਥ ਲੱਗੀ ਹੁੰਦੀ ਹੈ, ਉਹਦੇ ਕਰਕੇ ਉੱਥੋਂ ਚੱਲੀ ਜਾਂਦਾ ਹੁੰਦਾ। ਸੋ ਬਈ ਇੰਨੇ ਕੁ ਰੇਟ ਸੀਗੇ ਜੋ ਆਪਣੇ ਕੋਲ ਅੱਜ ਦੀ ਅਪਡੇਟ ਪਹੁੰਚੀ ਹੈ। ਜਿਵੇਂ।